ਬਾਰਾਂ ਚੌਵੀ ਹੈ ਜੀ, ਇੱਕ ਬਾਰਾਂ ਚੌਵੀ, ਦਿਨ ਐਤਵਾਰ। ਆਹ ਦੇਖੋ ਜੀ, ਪਿੰਡ ਭਲਾਨ ਦੀ ਚਰਾਂਦ ਦੀ ਜ਼ਮੀਨ ਹੈ ਜੀ ਆਹ। ਆਹ ਤੁਸੀਂ ਦੇਖ ਸਕਦੇ ਹੋ, ਪਿੰਡ ਭਲਾਨ ਦੀ ਚਰਾਂਦ ਦੀ ਜ਼ਮੀਨ ਹੈ ਜੀ ਇਹ। ਆ ਜਿੱਥੇ ਦੇਖੋ ਕਿੰਨੀ ਨਜਾਇਜ਼ ਮਾਈਨਿੰਗ ਹੋਈ ਹੋਈ ਹੈ ਇੱਥੇ ਪਿਛਲੇ ਦੋ ਤਿੰਨ ਦਿਨ ਤੋਂ। ਆ ਪਿੰਡ ਭਲਾਨ ਦੀ ਜ਼ਮੀਨ ਦੇ ਵਿੱਚ ਆਹ ਦੇਖ ਲਓ, ਚਰਾਂਦ ਦੇ ਵਿੱਚ ਕਿੱਦਾਂ ਨਜਾਇਜ਼ ਮਾਈਨਿੰਗ ਕੀਤੀ ਹੋਈ ਹੈ। ਇੱਥੇ ਮਸ਼ੀਨ ਲਾ ਕੇ ਕਿੰਨਾ ਮਾਲ ਚੱਕ ਲਿਆ ਜੀ। ਉਹ ਤੋਂ ਬਾਅਦ ਇਹ ਕੀ ਕਰਦੇ ਆ? ਆ ਟਰੈਕਟਰ ਫੇਰ ਦਿੰਦੇ ਉੱਪਰ ਤੇ ਪਿੱਛੇ ਬੰਨ੍ਹ ਕੇ ਜਾਲਾ ਜਿਹਾ, ਉਹ ਟਰੈਕਟਰ ਫੇਰ ਦਿੰਦੇ ਪਿੱਛੇ ਬੰਨ੍ਹ ਕੇ ਡਾਲੇ। ਆਹ ਦੇਖੋ ਜੀ, ਪਿੰਡ ਭਲਾਨ ਦੀ ਦਫਾ ਚਾਰ ਦੀ ਜ਼ਮੀਨ ਹੈ, ਪਿੰਡ ਭਲਾਨ ਦੀ ਪੰਚਾਇਤ ਦੀ ਜ਼ਮੀਨ ਹੈ ਜੀ। ਹੱਦ ਵਸਤ ਨੰਬਰ ਦੋ ਸੌ ਤਿਹੱਤਰ ਅਠਾਨਵੇਂ ਨੜਿਨਵੇਂ ਇੱਕ ਸੌ ਦੋ ਨੰਬਰ ਦੇ ਵਿੱਚ ਪੈਂਦੀ ਹੈ ਜੀ। ਆਹ ਦੇਖੋ ਜੀ, ਇੱਥੇ ਤਿੰਨ ਚਾਰ ਦਿਨ ਤੋਂ ਕਿੱਦਾਂ ਲਗਾਤਾਰ ਨਜਾਇਜ਼ ਮਾਈਨਿੰਗ ਚੱਲ ਰਹੀ ਹੈ ਜੀ। ਆਹ ਦੇਖ ਸਕਦੇ ਹੋ, ਜਿਹੜੀ ਇਹ ਨਜਾਇਜ਼ ਮਾਈਨਿੰਗ ਆ ਸਾਡੇ ਪਿੰਡ ਦੇ ਬੰਦੇ ਵਿੱਚ ਰਲੇ ਹੋ ਸਕਦੇ ਜੀ, ਉਹਨਾਂ ਦੇ ਬਿਨਾਂ ਇੱਥੇ ਨਜਾਇਜ਼ ਮਾਈਨਿੰਗ ਨਹੀਂ ਚੱਲਦੀ। ਕਿਆ ਦੇਖ ਨਹੀਂ ਰਿਹਾ ਜੀ? ਆਹ ਦੇਖੋ ਕਿੱਦਾਂ ਚਰਾਂਦ ਪੱਟ ਸਿੱਟੀ ਜੀ। ਨਹੀਂ, ਆਹ ਦੇਖ ਸਕਦੇ ਹੋ ਤੁਸੀਂ, ਪਿੰਡ ਭਲਾਨ ਦੀ ਚਰਾਂਦ ਦਫਾ ਚਾਰ ਦੇ ਵਿੱਚ ਹੈ, ਸੈਕਸ਼ਨ ਚਾਰ ਦੇ ਵਿੱਚ ਹੈ, ਜਿੱਥੇ ਨਜਾਇਜ਼ ਮਾਈਨਿੰਗ ਨਹੀਂ ਹੋ ਸਕਦੀ। ਮੇਰੀ ਮਾਈਨਿੰਗ ਵਿਭਾਗ ਤੇ police ਵਿਭਾਗ ਨੂੰ ਬੇਨਤੀ ਹੈ ਕਿ ਆ ਕੇ ਇੱਥੇ ਮੌਕਾ ਦੇਖਿਆ ਜਾਵੇ। ਆਹ ਦੇਖੋ ਕਿੱਦਾਂ ਨਜਾਇਜ਼ ਮਾਈਨਿੰਗ ਕੀਤੀ ਹੋਈ ਹੈ ਇੱਥੇ। ਨਜਾਇਜ਼ ਮਾਈਨਿੰਗ ਕਰਕੇ ਉੱਪਰ ਤੇ ਟਰੈਕਟਰ ਫੇਰ ਦਿੰਦੇ ਜੀ। ਆਹ ਦੇਖੋ ਟਰੈਕਟਰ ਕਿੱਦਾਂ ਫੇਰਤੇ ਜੀ। ਨਹੀਂ, ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਟਰੈਕਟਰ ਫੇਰੇ ਜੀ ਇੱਥੇ। ਦੋ ਤਿੰਨ ਦਿਨ ਤੋਂ ਲਗਾਤਾਰ ਇੱਥੇ ਮਾਈਨਿੰਗ ਚੱਲ ਰਹੀ ਹੈ ਜੀ ਪਿੰਡ ਭਲਾਨ ਦੀ ਚਰਾਂਦ ਦੀ ਜ਼ਮੀਨ ਦੇ ਵਿੱਚ, ਜਦੋਂ ਕਿ ਇੱਥੇ ਜ਼ਮੀਨ ਦੇ ਵਿੱਚ ਬਕਟ ਵੀ ਨਹੀਂ ਬਸ। ਦਫਾ ਚਾਰ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਮੈਂ ਪਿੰਡ ਭਲਾਨ ਦੀ ਦਫਾ ਚਾਰ ਦੀ ਜ਼ਮੀਨ ਦੇ ਵਿੱਚ ਖੜਾ, ਮੈਂ ਸੁਆ ਨਦੀ ਟੱਪ ਕੇ ਆਇਆ ਜੀ। ਇਹ ਵਿੱਚ ਸਾਡੇ ਪਿੰਡ ਦੇ ਬੰਦੇ ਵੀ ਰਲੇ ਵੇ ਲੱਗਦਾ ਜੀ ਮੈਨੂੰ। ਇਹਨਾਂ ਦੇ ਬਿਨਾਂ ਲੋਕਾਂ ਨੂੰ ਰੌਲਾ ਪਾਉਂਦੇ ਜੀ ਮਾਈਨਿੰਗ ਨਹੀਂ ਹੋ ਰਹੀ। ਆ ਦੇਖੋ ਜੀ, ਪਿੰਡ ਭਲਾਨ ਦੇ ਬੰਦੇ ਵਿੱਚ ਰਲੇ ਹੋਏ ਆ, ਇਦਾਂ ਨਹੀਂ ਨਜਾਇਜ਼ ਮਾਈਨਿੰਗ ਹੋ ਸਕਦੀ। ਦੇਖੋ ਕਿੰਨੀ ਨਜਾਇਜ਼ ਮਾਈਨਿੰਗ ਕੀਤੀ ਹੈ ਇੱਥੇ ਜੀ, ਤਾਂ ਹੀ ਪੱਟ ਸੁੱਟਿਆ ਹੋਇਆ ਜੀ। ਆ ਦੇਖੋ ਜੀ, ਉਹਦੇ ਬਾਅਦ ਕਿਆ ਕਰਦਾ, ਇਹ ਮਸ਼ੀਨ ਚਲਾ ਕੇ ਉੱਪਰ ਟਰੈਕਟਰ ਫੇਰ ਉੱਤੇ ਵੀ। ਆਹ ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਆਹ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਤਾਜ਼ੇ ਟਰੈਕਟਰ ਫੇਰੇ ਵੀ ਜਿੱਥੇ। ਆਹ ਦੇਖੋ ਜੀ, ਆਹ ਪਿੰਡ ਭਲਾਨ ਦੀ ਦਫਾ ਚਾਰ ਦੀ ਜ਼ਮੀਨ ਦੇ ਵਿੱਚ ਖੜਾ ਜੀ ਮੈਂ। ਆਹ ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਦੇਖ ਸਕਦੇ ਹੋ ਜੀ। ਮੇਰੀ ਮਾਨਯ ਵਿਭਾਗ ਤੇ police ਵਿਭਾਗ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਓ। ਇੱਥੇ ਨਜਾਇਜ਼ ਮਾਈਨਿੰਗ ਕਰਕੇ ਉੱਪਰ ਟਰੈਕਟਰ ਤੇ ਪਿੰਡ ਭਲਾਨ ਦੀ ਚਰਾਂ ਦੀ ਜ਼ਮੀਨ ਪੱਟ ਹੋ ਰਹੀ ਹੈ। ਸਾਡੇ ਪਿੰਡ ਦੇ ਬੰਦੇ ਨਾਲ ਰਲੇ ਹੋਏ ਆ ਤਾਂ ਹੋ ਰਹੀ ਹੈ ਇਹ। ਬਾਕੀ ਸਰਪੰਚ ਸਾਹਿਬ ਸਾਡੇ ਬਹੁਤ ਇਮਾਨਦਾਰ ਬੰਦੇ, ਇਹਨਾਂ ਨੂੰ ਪਤਾ ਨਹੀਂ ਹੈ ਕਿ ਆਹ ਵੀ ਕੰਮ ਹੋ ਰਿਹਾ। ਇਹ ਅੰਦਰ ਅੰਦਰ ਹੀ ਗੰਢ ਧੁੱਪ ਕਰਕੇ ਮਾਈਨਿੰਗ ਚਲਵਾ ਰਹੇ ਆ ਜੀ ਇਹ ਸਾਡੇ ਪਿੰਡ ਦੇ ਬੰਦੇ ਜੀ। ਆਹ ਦੇਖੋ ਜੀ, ਆਹ ਹੁਣ ਮੈਂ ਦੂਜੀ ਜਗ੍ਹਾ ਆਇਆ ਹਾਂ ਜੀ। ਆਹ ਦੇਖੋ, ਇੱਕ ਗਿਆਰਾਂ ਵੀਹ ਸੌ ਚੌਵੀ ਜੀ। ਆਹ ਦੇਖੋ ਜੀ, ਆਹ ਵੀ ਭਲਾਨ ਦੀ ਜ਼ਮੀਨ ਆ, ਹੱਦ ਵਸਤ ਨੰਬਰ ਦੋ ਸੌ ਤਿਹੱਤਰ ਜੀ, ਅਠਾਨਵੇਂ ਨਕਸ਼ਾ ਚਰਾਂਦ ਹੈ ਜੀ ਇਹ ਵੀ। ਆਹ ਵੀ ਦੇਖੋ ਕਿੱਦਾਂ ਇੱਥੇ ਨਜਾਇਜ਼ ਮਾਈਨਿੰਗ ਕੀਤੀ ਹੋਈ ਜੀ। ਆਹ ਵੀ ਤੁਸੀਂ ਦੇਖ ਸਕਦੇ ਹੋ ਜੀ।
ਆਹ ਦੇਖੋ, ਨਜਾਇਜ਼ ਮਾਈਨਿੰਗ ਕਰਕੇ ਪੋਕਲੈਨਾਂ ਦੇ ਨਾਲ ਫਿਰ ਇਹ ਕੀਤਾ ਜੀ, ਉੱਪਰ ਤੇ ਆਹ ਟਰੈਕਟਰ ਦੇ ਨਾਲ ਮਿੱਟੀ ਪਾ ਦਿੱਤੀ ਗਈ ਹੈ ਜੀ। ਆਹ ਵੀ ਦੇਖ ਸਕਦੇ ਹੋ ਤੁਸੀਂ, ਤੀਹ ਗਿਆਰਾਂ ਵੀਹ ਸੌ ਨਹੀਂ ਇੱਕ ਗਿਆਰਾਂ ਵੀਹ ਸੌ ਚੌਵੀ ਦਿਨ ਐਤਵਾਰ। ਆਹ ਦੇਖੋ ਜੀ, ਕਿੱਦਾਂ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਇਹ ਜਿਹੜੀ ਨਜਾਇਜ਼ ਮਾਈਨਿੰਗ ਹੈ, ਸਾਡੇ ਪਿੰਡ ਦੇ ਇੱਕ ਦੋ ਬੰਦੇ ਰਲੇ ਆ, ਇਹਨਾਂ ਦੀ ਮਿਲੀ ਭੁਗਤ ਨਾਲ ਹੋ ਰਹੀ ਹੈ ਪਿੰਡ ਭਲਾਨ ਦੀ ਚਰਾਨ ਦੇ ਵਿੱਚ। ਆਹ ਵੀ ਤੁਸੀਂ ਦੂਜੀ ਸਾਈਡ ਦੇਖ ਸਕਦੇ ਹੋ, ਕਿੱਦਾਂ ਇੱਥੇ ਨਜਾਇਜ਼ ਮਾਈਨਿੰਗ ਕਰਕੇ ਉੱਪਰ ਤੇ ਟਰੈਕਟਰ ਘੁਮਾ ਦਿੱਤੇ ਜੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਨਜਾਇਜ਼ ਮਾਈਨਿੰਗ ਹੋਈ ਹੈ ਜੀ। ਆਹ ਦੇਖੋ ਪੋਕਲੈਨ ਦੇ ਨਿਸ਼ਾਨ ਜੀ, ਆਹ ਦੇਖ ਸਕਦੇ ਹੋ ਜੀ ਪੋਕਲੈਨ। ਆਹ ਵੀ ਤੁਸੀਂ ਦੇਖ ਸਕਦੇ ਹੋ ਪੋਕਲੈਨ ਦੇ ਉੱਪਰ ਕਿਆ ਕਰਕੇ ਜੀ। ਨਹੀਂ, ਆਹ ਦੇਖੋ ਪੋਕਲੈਨ ਦਾ ਨਿਸ਼ਾਨ ਉੱਪਰੋਂ ਕਰਕੇ ਜੀ ਟਰੈਕਟਰ ਘੁਮਾ ਦਿੱਤੇ ਵੀ ਜੀ। ਆਹ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਨਜਾਇਜ਼ ਮਾਈਨਿੰਗ ਹੋਈ ਹੈ ਇੱਥੇ ਵੀ। ਆਹ ਦੇਖੋ ਜੀ, ਆਹ ਵੀ ਤੁਸੀਂ ਦੇਖ ਸਕਦੇ ਹੋ, ਉੱਪਰ ਤੇ ਜੀ ਟਰੈਕਟਰ ਘੁਮਾ ਦਿੱਤੇ ਹੋਏ ਇੱਥੇ। ਆਹ ਵੀ ਤੁਸੀਂ ਦੇਖ ਸਕਦੇ ਹੋ ਜੀ, ਪਿੰਡ ਭਲਾਨ ਦੀ ਦਫਾ ਚਾਰ ਦੀ ਜ਼ਮੀਨ ਹੈ ਜਿੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜਿੱਥੇ। ਮੇਰੀ ਮਾਈਨਿੰਗ ਵਿਭਾਗ ਤੇ police ਵਿਭਾਗ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ ਜੀ। ਆਹ ਵੀ ਤੁਸੀਂ ਦੇਖ ਸਕਦੇ ਹੋ, ਭਲਾਨ ਦੀ ਦਫਾ ਚਾਰ ਦੀ ਜ਼ਮੀਨ ਚਰਾਨ ਦੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ। ਇਹ ਦੂਈ ਸਾਈਡ ਤੇ ਮੈਂ ਜਤਿੰਦਰਪਾਲ ਬੋਲ ਰਿਹਾ ਪਿੰਡ ਭਲਾਨ ਤੋਂ। ਆਹ ਦੇਖ ਸਕਦੇ ਹੋ ਤੁਸੀਂ ਸੈਕਸ਼ਨ ਚਾਰ ਦੀ ਜ਼ਮੀਨ ਦੇ ਵਿੱਚ ਕਿੱਦਾਂ ਮਾਈਨਿੰਗ ਹੋ ਰਹੀ ਹੈ ਜੀ। ਆਹ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਮਾਈਨਿੰਗ ਕਰਕੇ ਰਾਤ ਨੂੰ ਟਰੈਕਟਰ ਘੁਮਾ ਦਿੱਤੇ ਜਾਂਦੇ ਆ। ਦੇਖੋ ਜੀ ਤਾਜ਼ੇ, ਆਹ ਵੀ ਤੁਸੀਂ ਦੇਖ ਸਕਦੇ ਹੋ ਪੋਕਲੈਨ ਦਾ ਨਿਸ਼ਾਨ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਪੋਕਲੈਨ ਦਾ ਨਿਸ਼ਾਨ ਮਿਟਾਏ ਗਏ ਜੀ ਨੰਬਰ ਦੁਆਰਾ। ਆਹ ਦੇਖ ਸਕਦੇ ਹੋ ਤੁਸੀਂ। ਮੇਰੀ ਮਾਈਨਿੰਗ ਵਿਭਾਗ ਤੇ police ਵਿਭਾਗ ਨੂੰ ਬੇਨਤੀ ਹੈ ਤੇ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।